ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਰਜਾਈ ਤੇ ਕਵਰ ਚੜਾਉਣ ਦੇ ਦੋ ਤਰੀਕੇ ਦੱਸਾਂਗੇ ਜੀ, ਜਿਹਦੇ ਨਾਲ ਕੀ ਰਜਾਈ ਬਿਲਕੁਲ ਸਹੀ ਰਹੂਗੀ, ਕਵਰ ਦੇ ਵਿੱਚ ਇਕੱਠੀ ਨਹੀਂ ਹੋਊਗੀ। ਕਈ ਵਾਰ ਕੀ ਹੁੰਦਾ ਜੀ, ਜਦੋਂ ਆਪਾਂ ਰਜਾਈ ਲੈਂਦੇ ਹਾਂ ਨਾ, ਆਪਣੇ ਹੱਥ ਦੇ ਵਿੱਚ ਇਕੱਲਾ ਕਵਰ ਹੀ ਆ ਜਾਂਦਾ ਤੇ ਰਜਾਈ ਵਿੱਚ ਇਕੱਠੀ ਹੋ ਜਾਂਦੀ ਹੈ, ਗੋਲ ਹੋ ਜਾਂਦੀ ਹੈ। ਤੇ ਅੱਜ ਤੁਹਾਨੂੰ ਆਪਾਂ ਇਹੋ ਜਿਹਾ ਤਰੀਕਾ ਦੱਸਦੇ ਹਾਂ ਜੀ। ਦੇਖੋ, ਆਪਾਂ ਇੱਕ ਵਾਰ ਇਸ ਤਰ੍ਹਾਂ ਕਰਕੇ ਰੱਖ ਲਾਂਗੇ ਤੇ ਵਾਰ-ਵਾਰ ਆਪਾਂ ਨੂੰ ਇਹ ਝੰਜਟ ਕਰਨ ਦੀ ਲੋੜ ਨਹੀਂ ਪੈਣੀ। ਤੇ ਦੇਖੋ, ਜਦੋਂ ਆਪਾਂ ਸਰਦੀਆਂ ਦੇ ਵਿੱਚ ਰਜਾਈ ਸਾਂਭਦੇ ਹਾਂ ਤੇ ਉਦੋਂ ਵੀ ਮਤਲਬ ਕਿ ਇਹ ਕਿਵੇਂ ਮਰਜ਼ੀ ਇਸ ਤਰ੍ਹਾਂ ਰੱਖ ਦਈਏ ਜੀ, ਆਪਾਂ ਇੱਕ ਵਾਰ ਇਹ ਸਟੈਪ ਲਾਵਾਂਗੇ, ਵਾਰ-ਵਾਰ ਆਪਾਂ ਨੂੰ ਕਰਨ ਦੀ ਲੋੜ ਨਹੀਂ ਪੈਣੀ। ਧੋਣ ਲੱਗੇ ਵੀ ਆਪਾਂ ਨੂੰ ਕੋਈ ਇਹਦੇ ਨਾਲ ਦਿੱਕਤ ਨਹੀਂ ਆਉਂਦੀ ਹੈਗੀ। ਤੇ ਆਪਾਂ ਲੈਣੀ ਹੈ ਜੀ ਇਸ ਤਰ੍ਹਾਂ ਦੀ ਡੋਰੀ। ਡੋਰੀ ਦੇਖੋ, ਆਪਾਂ ਵੈਸੇ ਹੀ ਕੱਪੜੇ ਦੀ ਵੀ ਬਣਾ ਸਕਦੇ ਹਾਂ ਜਾਂ ਆਪਾਂ ਜਿਵੇਂ ਨਾਲੇ ਵਗੈਰਾ ਪਾਉਂਦੇ ਹਾਂ ਨਾ, ਉਹ ਵੀ ਡੋਰੀਆਂ ਆਪਣੇ ਕੋਲੇ ਪਈਆਂ ਹੀ ਹੁੰਦੀਆਂ। ਆਪਾਂ ਛੋਟੇ ਛੋਟੀਆਂ ਨਾ ਪੰਜ ਪੰਜ ਇੰਚ ਦੇ ਪੀਸ ਇਸ ਤਰ੍ਹਾਂ ਲੈ ਲਏ ਤੇ ਆਪਾਂ ਇਹ ਕੱਟ ਲੈਣੀਆਂ ਨੇ। ਆਪਾਂ ਦੇਖਿਆ ਨੀ, ਇੱਕ ਤਾਂ ਡੋਰੀ ਲਾਉਣੀ ਹੈ ਜੀ ਆਪਾਂ ਕਵਰ ਦੇ ਉੱਤੇ ਤੇ ਇੱਕ ਡੋਰੀ ਲਾਉਣੀ ਹੈ ਆਪਾਂ ਗਲਾਫ ਦੇ ਉੱਤੇ। ਇਹ ਪਰਮਾਨੈਂਟ ਹੀ ਆਪਾਂ ਲਾ ਕੇ ਰੱਖ ਦਾਂਗੇ ਤੇ ਕਿਵੇਂ ਮਰਜ਼ੀ ਡੋਰੀ ਖੋਲ ਕੇ ਆਪਾਂ ਆਪਣਾ ਕਵਰ ਹੈ ਜਿਹੜਾ ਧੋ ਸਕਦੇ ਹਾਂ ਤੇ ਵਾਰ-ਵਾਰ ਆਪਾਂ ਨੂੰ ਇਹ ਕੰਮ ਕਰਨ ਦੀ ਲੋੜ ਨਹੀਂ ਪੈਂਦੀ। ਤੇ ਸਿਰਫ ਆਪਾਂ ਇੱਕ ਮਤਲਬ ਕਿ ਡੋਰੀ ਦੀ ਗੱਠ ਹੀ ਲਗਾਉਣੀ ਹੋਊਗੀ। ਲਓ ਜੀ, ਦੇਖੋ, ਆਪਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਾਂ ਚਾਰੇ ਖੂੰਜਿਆਂ ਤੇ ਲਾਵਾਂਗੇ। ਖੂੰਜਿਆਂ ਤੇ ਬਹੁਤ ਹੀ ਜ਼ਰੂਰੀ ਹੈ। ਆਪਾਂ ਦੇਖੋ ਇਹ ਮਸ਼ੀਨ ਦੇ ਨਾਲ ਵੀ ਲਾ ਸਕਦੇ ਹਾਂ ਤੇ ਇਹਨੂੰ ਆਪਾਂ ਸੂਈ 'ਚ ਧਾਗਾ ਪਾ ਕੇ ਇਸ ਤਰ੍ਹਾਂ ਵੀ ਲਗਾ ਸਕਦੇ ਹਾਂ ਬਿਨਾਂ ਮਸ਼ੀਨ ਤੋਂ ਵੀ। ਦੇਖੋ ਜੀ, ਪਹਿਲਾਂ ਤਾਂ ਆਪਾਂ ਚਾਰੇ ਖੂੰਜਿਆਂ ਤੇ ਲਗਾਵਾਂਗੇ, ਫਿਰ ਜਿਵੇਂ ਰਜਾਈ ਦੇਖੋ ਆਪਣੀ ਕਾਫੀ ਸਾਰੀ ਇਹਦੀ ਚੌੜਾਈ ਹੁੰਦੀ ਹੈ ਤੇ ਕਾਫੀ ਸਾਰੀ ਇਹਦੀ ਲੰਬਾਈ ਹੁੰਦੀ ਹੈ, ਇਸ ਹਿਸਾਬ ਨਾਲ ਆਪਾਂ ਵਿਚਾਲੋਂ ਥੋੜਾ ਗੈਪ ਛੱਡ ਕੇ, ਯਾਨੀ ਕਿ ਰਜਾਈ ਦੀ ਇੱਕ ਸਾਈਡ ਤੇ ਆਪਾਂ ਤਿੰਨ ਥਾਂ ਤੇ ਟਾਂਕੇ ਵੀ ਇਸ ਤਰ੍ਹਾਂ ਡੋਰੀ ਵਾਲੇ ਲਗਾ ਸਕਦੇ ਹਾਂ। ਡੋਰੀਆਂ ਆਪਾਂ ਤਿੰਨ ਜਗ੍ਹਾ ਤੇ ਲਗਾ ਸਕਦੇ ਹਾਂ, ਖੂੰਜਿਆਂ 'ਚ ਆਪਾਂ ਲਾਉਣੀ ਲਾਉਣੀਆਂ ਨੇ। ਉਸ ਤੋਂ ਬਾਅਦ ਕੀ ਕਰਨਾ, ਦੇਖੋ ਇੱਕ ਰਜਾਈ ਤੇ ਲਾ ਲਈ, ਇੱਕ ਗਲਾਫ ਤੇ ਲਾ ਲਈ, ਇਹਨੂੰ ਆਪਾਂ ਇਸ ਤਰ੍ਹਾਂ ਬੰਨ੍ਹ ਕੇ ਅਟੈਚ ਕਰ ਦਾਂਗੇ। ਇਸੇ ਤਰ੍ਹਾਂ ਜੀ ਦੇਖੋ ਮੈਂ ਡੋਰੀਆਂ ਬਣਾ ਕੇ ਨਾ ਸਾਰੇ ਕਿਤੇ ਲਗਾਤੀਆਂ, ਰਜਾਈ ਦੇ ਖੂੰਜਿਆਂ 'ਚ ਲਗਾਤੀਆਂ ਤੇ ਥੋੜੀ ਥੋੜੀ ਥਾਂ ਛੱਡ ਕੇ ਮੈਂ ਸਾਈਡਾਂ ਤੇ ਵੀ ਲਗਾਤੀਆਂ। ਹੁਣ ਮੈਂ ਜਦੋਂ ਕਵਰ ਧੋਉਂਗੀ, ਦੇਖੋ ਮੈਂ ਸਿਰਫ ਇਹ ਡੋਰੀ ਦੀ ਇਕੱਲੀ ਗੰਢ ਹੀ ਖੋਲ੍ਹਣੀ ਹੈ ਤੇ ਡੋਰੀਆਂ ਇਸ ਤਰ੍ਹਾਂ ਹੀ ਲੱਗੀਆਂ ਰਹਿਣਗੀਆਂ ਤੇ ਆਪਾਂ ਇਹਨੂੰ ਕਵਰ ਨੂੰ ਧੋ ਲਾਂਗੇ ਜੀ। ਦੁਬਾਰਾ ਫੇਰ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਹੀ ਚੜਾ ਦਾਂਗੇ ਤੇ ਡੋਰੀ ਦੀ ਗੱਠ ਮਾਰਨੀ ਹੈ ਤੇ ਆਪਾਂ ਉੱਤੇ ਕਵਰ ਚੜਾ ਦੇਣਾ। ਇੱਕ ਤਰੀਕਾ ਆਪਾਂ ਤੁਹਾਨੂੰ ਫੇਰ ਦੱਸਾਂਗੇ, ਪਹਿਲਾਂ ਆਪਾਂ ਇਹ ਵਾਲਾ ਤਰੀਕਾ ਇਸ ਤਰ੍ਹਾਂ ਤੁਹਾਨੂੰ ਦੱਸ ਰਹੇ ਹਾਂ। ਆਪਾਂ ਦੇਖੋ ਜੀ ਇਸ ਤਰ੍ਹਾਂ ਲਗਾ ਲਈਆਂ ਡੋਰੀਆਂ, ਡੋਰੀ ਨਹੀਂ ਆਪਾਂ ਪਹਿਲਾਂ ਗੱਠਾਂ ਲਗਾ ਲੈਂਦੇ ਹਾਂ। ਗੱਠਾਂ ਦੇਖੋ ਆਪਾਂ ਲਗਾ ਲਈਆਂ ਤੇ ਹੁਣ ਆਪਾਂ ਕੀ ਕਰਨਾ, ਜਿਹੜੀ ਸਾਈਡ ਤੇ ਕਵਰ ਦਾ ਨਾ ਮਤਲਬ ਕਿ ਚੜਿਆ ਹੁੰਦਾ ਜੀ, ਜਿੱਪ ਲੱਗੀ ਹੁੰਦੀ ਹੈ, ਜਿੱਪ ਦੇ ਵਿੱਚ ਦੀ ਰਜਾਈ ਦਾ ਇਸ ਤਰ੍ਹਾਂ ਖੂੰਜਾ ਫੜ ਕੇ ਇਹਨੂੰ ਪਲਟਾ ਕੇ ਸਿੱਧਾ ਕਰ ਲੈਣਾ। ਰਜਾਈ ਵਿਛਾਈ ਹੈ ਤੇ ਕਵਰ ਆਪਾਂ ਪੁੱਠਾ ਰੱਖਿਆ ਤੇ ਜਦੋਂ ਆਪਾਂ ਚੜਾਵਾਂਗੇ, ਦੇਖੋ ਰਜਾਈ ਦਾ ਜਿਹੜਾ ਕਵਰ ਹੈ ਜੀ, ਰਜਾਈ ਇਹਦੇ ਵਿੱਚੋਂ ਚਲੀ ਜਾਊਗੀ ਤੇ ਕਵਰ ਸਿੱਧਾ ਆ ਜਾਊਗਾ ਅੰਦਰਲੀ ਸਾਈਡ। ਦੇਖੋ ਇੱਕ ਵਾਰ ਆਪਾਂ ਇਸ ਤਰ੍ਹਾਂ ਚੜਾ ਦਾਂਗੇ ਤੇ ਰਜਾਈ ਸਿੱਧੀ ਤੇ ਕਵਰ ਪੁੱਠਾ।
ਚੜ੍ਹਾ ਕੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਪਹਿਲਾਂ ਆਪਾਂ ਰਜਾਈ ਦਾ ਕਵਰ ਚੜ੍ਹਾ ਲੈਣ। ਲਓ ਜੀ, rajai da cover ਚੜ੍ਹਾ ਕੇ ਬਿਲਕੁਲ ਸਿੱਧਾ ਹੋ ਗਿਆ। ਇਹ ਜਿਹੜੀ ਰਜਾਈ ਹੈ ਆਪਣੀ ਫਾਈਬਰ ਵਾਲੀ ਰਜਾਈ ਹੈ ਤੇ ਸ਼ਨੀਲ ਦਾ ਇਹ ਜਿਹੜਾ ਹੈਗਾ ਜੀ ਕਵਰ ਹੈ। ਤੇ ਹੁਣ ਦੇਖੋ ਅੰਦਰ ਜਿਹੜੀਆਂ ਤਣੀਆਂ ਅੰਦਰ ਆ ਗਈਆਂ, ਉੱਪਰ ਆ ਗਈ ਜੀ ਜਿੱਪ। ਜਿਹੜੀ ਜਗ੍ਹਾ ਤੇ ਜਿੱਪ ਲੱਗੀ ਹੁੰਦੀ ਆਪਾਂ ਇਸ ਤਰ੍ਹਾਂ ਜਿੱਪ ਲਗਾ ਦਾਂਗੇ, ਤਣੀਆਂ ਨੂੰ ਅੰਦਰਲੀ ਸਾਈਡ ਕਰ ਦਾਂਗੇ। ਇਹਦੇ ਨਾਲ ਕੀ ਹੋਊਗਾ ਜੀ, ਰਜਾਈ ਆਪਣੀ ਬਿਲਕੁਲ ਨਹੀਂ ਖਿਸਕੂ ਤੇ ਨਾ ਹੀ ਬਿਲਕੁਲ ਇਕੱਠੀ ਹੋਊਗੀ। ਬਹੁਤ ਹੀ ਵਧੀਆ ਤਰੀਕਾ ਹੈ ਜੀ ਇਸ ਤਰ੍ਹਾਂ ਕਵਰ ਚੜਾਉਣ ਦਾ। ਤੇ ਇੱਕ ਤਰੀਕਾ ਮੈਂ ਤੁਹਾਨੂੰ ਇੱਕ ਹੋਰ ਦੱਸਦੀ ਹਾਂ ਜੀ। ਇਹ ਵੇਖੋ ਮੇਰਾ ਕਵਰ ਇਸ ਤਰ੍ਹਾਂ ਮੈਂ ਚੜ੍ਹਾਤਾ ਸੀ, ਪਹਿਲਾਂ ਹੀ ਚੜ੍ਹਾ ਕੇ ਰੱਖਤਾ ਸੀ ਜੀ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਇਸ ਕਰਕੇ। ਇਹ ਸਿਰਫ ਆਪਾਂ ਨੂੰ ਐਂ ਦੱਸਾਂਗੇ, ਜਿਵੇਂ ਦੇਖੋ ਆਪਣੇ ਕੋਲੇ ਵੱਡੇ ਬਟਨ ਹੁੰਦੇ ਆ, ਥੋੜ੍ਹੇ ਜਿਹੇ ਵੱਡੇ, ਜਿਵੇਂ ਪੈਂਟਾਂ ਦੇ ਲੱਗੇ ਹੁੰਦੇ ਆ ਨਾ ਵੱਡੇ ਬਟਨ, ਉਹ ਵਾਲੇ ਆਪਾਂ ਵੱਡੇ ਬਟਨ ਲੈਣੇ ਆ ਜੀ ਚਾਰ। ਚਾਰੇ ਖੂੰਜਿਆਂ ਤੇ ਆਪਾਂ ਇਸ ਤਰ੍ਹਾਂ ਪੱਕੀ ਰੀਲ ਲੈਣੀ ਹੈ ਤੇ ਆਪਾਂ ਇੱਕ ਇੱਕ ਟਾਂਕਾ ਹੀ ਲਗਾ ਦਿਓ। ਇੱਕ ਟਾਂਕਾ ਵੀ ਪੱਕੀ ਰੀਲ ਜਿਹੜਾ ਧਾਗਾ ਹੁੰਦਾ ਨਾ ਬਹੁਤ ਹੁੰਦਾ, ਤੇ ਇੱਕ ਇੱਕ ਧਾਗੇ ਨਾਲ ਹੀ ਦੇਖੋ ਬਟਨ ਇਸ ਤਰ੍ਹਾਂ ਹੋ ਜਾਊਗਾ ਤੇ ਇਹ ਖੂੰਜਿਆਂ ਵਿੱਚੋਂ ਰਜਾਈ ਆਪਣੀ ਬਿਲਕੁਲ ਇਕੱਠੀ ਨਹੀਂ ਹੋਊਗੀ। ਇਹ ਵੀ ਤਰੀਕਾ ਤੁਸੀਂ ਇਹਦੇ ਵਿੱਚੋਂ ਵਰਤ ਸਕਦੇ ਹੋ। ਦੋ ਤਰੀਕੇ ਆਪਾਂ ਤੁਹਾਨੂੰ ਦੱਸਿਆ ਜੀ, ਜਿਹੜਾ ਤਰੀਕਾ ਤੁਹਾਨੂੰ ਸੌਖਾ ਲੱਗਦਾ ਉਹੀ ਤਰੀਕਾ ਤੁਸੀਂ ਅਪਣਾ ਸਕਦੇ ਹੋ ਜੀ। ਦੇਖੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਜਦੋਂ ਆਪਾਂ ਕਵਰ ਚੜ੍ਹਾ ਕੇ ਰੱਖਦੇ ਹਾਂ ਜੀ ਤੇ ਆਪਾਂ ਨੂੰ ਦੇਖੋ ਕੱਲਾ ਕਵਰ ਹੀ ਧੋਣਾ ਪੈਂਦਾ। ਜੇ ਆਪਾਂ ਕਵਰ ਤੋਂ ਬਿਨਾਂ ਰਜਾਈ ਲੈਂਦੇ ਹਾਂ ਤਾਂ ਦੇਖੋ ਆਪਾਂ ਨੂੰ ਡਰਾਈ ਕਲੀਨ ਕਰਾਉਣੀਆਂ ਪੈਂਦੀਆਂ ਨੇ ਰਜਾਈਆਂ ਜਾਂ ਫਿਰ ਘਰੇ ਧੋਣੀਆਂ ਤੇ ਬਹੁਤ ਹੀ ਔਖਾ ਹੋ ਜਾਂਦਾ। ਕਵਰ ਤਾਂ ਆਪਾਂ ਨੂੰ ਜ਼ਰੂਰ ਚੜ੍ਹਾਉਣਾ ਪੈਂਦਾ ਜੀ। ਇਸ ਢੰਗ ਨਾਲ ਜੇ ਤੁਸੀਂ ਕਵਰ ਚੜ੍ਹਾਓਗੇ ਤਾਂ ਆਪਾਂ ਨੂੰ ਬਹੁਤ ਹੀ ਸੌਖਾ ਰਹੂਗਾ। ਦੇਖੋ ਚਾਰੇ ਖੂੰਜਿਆਂ ਤੇ ਆਪਾਂ ਇਸ ਤਰ੍ਹਾਂ ਨਾ ਬਟਨ ਲਗਾਤੇ ਆ ਮੈਂ, ਦੇਖੋ ਤੁਸੀਂ, ਇਹਦੇ ਨਾਲ ਕੀ ਹੋਊਗਾ ਜੀ, ਰਜਾਈ ਬਿਲਕੁਲ ਨਹੀਂ ਖਿਸਕੂਗੀ।